ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਆਪਾਂ ਇੱਕ ਬੱਚੀ ਨਾਲ ਮਿਲਾਉਣ ਵਾਲਾ ਤੁਹਾਨੂੰ, ਜਿਹਨੇ ਕਿ ਪੰਜਾਬ ਪੁਲਿਸ ਕਾਂਸਟੇਬਲ 2024 ਦਾ ਪੇਪਰ ਆ ਜਿਹੜਾ ਕੱਲ੍ਹ ਇਹਨਾਂ ਦਾ ਹੋਇਆ ਹੈ, ਤੇ ਉਸ ਦੇ ਰਿਗਾਰਡਿੰਗ ਹੀ ਕੁਝ ਕੁਐਸਚਨ ਐਂਡ ਕੁਐਰੀ ਸੀਗੀਆਂ ਬੱਚਿਆਂ ਦੀਆਂ, ਤਾਂ ਆਪਾਂ ਜੋ ਕੈਂਡੀਡੇਟ ਦੇ ਕੇ ਆਇਆ ਉਹਨਾਂ ਤੋਂ ਹੀ ਆਪਾਂ ਸਾਰਾ ਤੁਹਾਨੂੰ ਦੱਸਣਗੇ ਇਹ ਅੱਜ, ਠੀਕ ਹੈ। ਤੇ ਤੁਸੀਂ ਸਟਾਰਟਿੰਗ ਦੱਸੋ ਜੀ, ਹਨਾ, ਕਿ ਕਿੱਦਾਂ ਕਿੱਦਾਂ ਫਸਟ ਆਫ ਆਲ ਤੁਹਾਡਾ ਪਹਿਲਾਂ ਤਾਂ ਐਕਸਪੀਰੀਅੰਸ ਰਿਹਾ, ਹਨਾ, ਇਸ ਚੀਜ਼ ਨੂੰ ਲੈ ਕੇ।
ਜੀ ਸਰ, ਮੇਰਾ ਪੇਪਰ ਸੀਗਾ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਅਤੇ ਆਪਾਂ ਨੂੰ ਟਾਈਮ 'ਤੇ ਪਹੁੰਚਣਾ ਸਭ ਤੋਂ ਜ਼ਰੂਰੀ ਹੈ ਪਹਿਲਾਂ ਤਾਂ, ਨਹੀਂ ਤਾਂ ਗੇਟ ਕਲੋਜ਼ ਹੋ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਨੇ ਐਂਟਰੀ ਨਹੀਂ ਦੇਣੀ। ਸਭ ਤੋਂ ਪਹਿਲਾਂ ਤਾਂ ਇਹੀ ਚੀਜ਼ ਦਾ ਧਿਆਨ ਰੱਖਣਾ ਕਿ ਆਪਾਂ ਟਾਈਮ 'ਤੇ ਉੱਥੇ ਪਹੁੰਚ ਜਾਈਏ। ਅਤੇ ਦੂਸਰਾ ਹੈ, ਆਪਣੇ ਕੋਲ ਡਾਕੂਮੈਂਟਸ ਕਿਹੜੇ ਕਿਹੜੇ ਹੋਣੇ ਚਾਹੀਦੇ ਹਨ। ਇੱਕ ਤਾਂ ਆਪਣਾ ਐਡਮਿਟ ਕਾਰਡ ਆਪਣੇ ਕੋਲ ਲਾਜ਼ਮੀ ਹੋਣਾ ਚਾਹੀਦਾ ਹੈ ਅਤੇ ਇੱਕ ਪਾਸਪੋਰਟ ਸਾਈਜ਼ ਫੋਟੋ। ਚਾਹੇ ਤਾਂ ਤੁਸੀਂ ਪਾਸਪੋਰਟ ਸਾਈਜ਼ ਫੋਟੋ ਆਪਣੇ ਐਡਮਿਟ ਕਾਰਡ ਉੱਪਰ ਲਗਾ ਕੇ ਹੀ ਲੈ ਜਾਓ, ਨਹੀਂ ਤਾਂ ਉਹ ਉੱਥੇ ਲਗਵਾ ਦਿੰਦੇ ਆ, ਉਹਨਾਂ ਕੋਲ ਸਭ ਕੁਛ ਹੁੰਦਾ ਹੈ, ਆਪਾਂ ਨੂੰ ਕੁਛ ਲਿਜਾਣ ਦੀ ਜ਼ਰੂਰਤ ਨਹੀਂ ਹੈ। ਅਤੇ ਇੱਕ ਆਪਣਾ ਆਇਡੈਂਟੀ ਕਾਰਡ ਜਿਹੜਾ ਵੀ ਹੁੰਦਾ, ਜਿਹਦੇ ਉੱਪਰ ਫੋਟੋ ਲੱਗੀ ਹੋਵੇ ਆਪਣੀ, ਜਿਵੇਂ ਕਿ ਆਧਾਰ ਕਾਰਡ ਹੋ ਗਿਆ ਜਾਂ ਵੋਟਰ ਕਾਰਡ ਹੋ ਗਿਆ, ਆਪਣੇ ਕੋਲ ਹੋਣਾ ਜ਼ਰੂਰੀ ਹੈ। ਦੋਨਾਂ 'ਚੋਂ ਇੱਕ ਹੋਵੇ ਬਹੁਤ ਹੈ।
ਓਰੀਜਨਲ ਚਾਹੀਦੇ ਹੈ?
ਓਰੀਜਨਲ ਸਰ।
ਠੀਕ ਹੈ।
ਓਰੀਜਨਲ ਹੋਣੇ ਜ਼ਰੂਰੀ ਨੇ। ਅਤੇ ਇਸ ਤੋਂ ਬਾਅਦ ਜਦੋਂ ਮਤਲਬ ਕਿ ਆਪਾਂ ਰੋਲ ਨੰਬਰ ਦੇਖਦੇ ਤਾਂ ਰੋਲ ਨੰਬਰ ਬਹੁਤ ਹੀ ਧਿਆਨ ਨਾਲ ਦੇਖਣਾ ਕਿ ਆਪਣਾ ਰੂਮ ਨੰਬਰ ਕਿਹੜਾ, ਆਪਾਂ ਕਿਤੇ ਗਲਤ ਨਾ ਪਹੁੰਚ ਜਾਈਏ। ਅਤੇ ਰੂਮ ਨੰਬਰ ਲੱਭਣੇ ਆ ਅਤੇ ਉਸ ਤੋਂ ਬਾਅਦ
ਕਿਵੇਂ ਲੱਭਣਾ, ਮੈਨੂੰ ਤਾਂ ਪਤਾ ਵੀ ਨਹੀਂ ਲੱਗਦਾ ਹੈ ਕਈ ਵਾਰ, ਜੇ ਮੈਂ ਮੈਨੂੰ ਦੱਸੋ ਜਿਵੇਂ।
ਸੋ ਉੱਥੇ ਨਾ ਪੇਜ ਲੱਗੇ ਹੁੰਦੇ ਆ, ਪੇਸਟ ਕਰ ਦਿੰਦੇ ਆ ਉਹ ਪਹਿਲਾਂ।
ਅੱਛਾ। ਹੂੰ।
ਅਤੇ ਜਿਵੇਂ ਹੁਣ ਮੇਰਾ 9 ਵਜੇ ਪੇਪਰ ਸੀ ਮੋਰਨਿੰਗ ਸ਼ਿਫਟ ਦਾ, ਅਤੇ ਉਹ 8 ਵਜੇ ਤਕਰੀਬਨ ਉਹਨਾਂ ਨੇ ਸ਼ੀਟਸ ਲਗਾ ਤੀਆਂ। ਉਹਦੇ ਉੱਪਰ ਰੋਲ ਨੰਬਰਸ ਲਿਖੇ ਹੁੰਦੇ ਆ ਕਿ ਫਸਟ ਰੂਮ 'ਚ ਅਗਰ 399, ਬੈਕ ਸਾਈਡ ਦੇ 3 ਨੰਬਰ ਦੇਖ ਲਓ, 399 ਤੋਂ 424 ਰੋਲ ਨੰਬਰ ਬੈਠੇਗਾ ਲੈਬ ਨੰਬਰ 50 'ਚ। ਮੇਰਾ ਸੀਗਾ 15 'ਚ, ਅਤੇ ਔਰ ਮੈਂ ਦੇਖਿਆ ਕਿ ਵੀ ਮੇਰਾ ਰੋਲ ਨੰਬਰ ਆ ਗਿਆ 15 ਲੈਬ। ਇਸ ਲਈ ਮੈਂ ਉਹਦੇ ਵਿੱਚ ਜਿਹੜੇ ਉਹਦੇ ਵਿੱਚ ਵੀ ਆਉਣਗੇ ਨਾ ਰੋਲ ਨੰਬਰ 399 ਤੋਂ 424, ਉਹ ਵੀ ਲੈਬ 15 'ਚ ਹੀ ਬੈਠਣਗੇ। ਕਈ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ ਰੋਲ ਨੰਬਰ ਦੇਖਣ 'ਚ, ਸੋ ਧਿਆਨ ਦੇਣਾ ਇਸ 'ਤੇ ਵੀ।
ਠੀਕ ਹੈ, ਜਿਵੇਂ ਤੁਹਾਨੂੰ ਦੱਸਤਾ ਹੁਣ ਉਹ ਵੀ ਡਾਕੂਮੈਂਟ ਦਾ ਵੀ ਹੋ ਗਿਆ, ਠੀਕ ਹੈ ਤੁਹਾਡਾ, ਤੇ ਆ ਵੀ ਹੋ ਗਿਆ ਤੁਹਾਡਾ। ਫੋਟੋ ਇੱਕੋ ਚਾਹੀਦੀ ਬਸ ਮੇਨਲੀ?
ਹਾਂਜੀ ਸਰ, ਪਾਸਪੋਰਟ ਸਾਈਜ਼ ਚਾਹੇ ਆਪਾਂ ਲਗਾ ਕੇ ਲੈ ਜਾਈਏ ਐਡਮਿਟ ਕਾਰਡ 'ਤੇ, ਚਾਹੇ ਖੁਦ ਲੈ ਜਾਈਏ, ਉਹ ਖੁਦ ਲਗਾ ਦਿੰਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਕੋਈ ਬੱਚਾ ਨਾ ਕੋਈ ਸਮਾਨ ਵਗੈਰਾ ਲੈ ਕੇ ਜਾਂਦਾ, ਮੰਨ ਲਓ ਜਿਵੇਂ ਮੇਰੇ ਕੋਲ ਕੋਈ ਬੈਗ ਆ ਜਾਂ ਕੋਈ ਮੇਰੇ ਕੋਲ ਡਾਕੂਮੈਂਟ ਆ ਜਾਂ ਮੇਰਾ ਫੋਨ ਹੀ ਆ, ਤਾਂ ਮੈਂ ਉਹਦਾ ਰੱਖਣ ਦਾ ਕੀ ਸੋਲੂਸ਼ਨ ਆ ਉੱਥੇ?
ਸੋ ਉੱਥੇ ਉਹਨਾਂ ਨੇ ਮਤਲਬ ਕਿ ਰੂਮ ਹੈ ਅਲੱਗ, ਜਿੱਥੇ ਆਪਾਂ ਆਪਣੇ ਬੈਗ ਸਬਮਿਟਸ ਕਰਵਾ ਸਕਦੇ, ਆਪਣੇ ਫੋਨ ਸਬਮਿਟ ਕਰਵਾ ਸਕਦੇ। ਸ਼ੂਜ਼ ਵਗੈਰਾ ਕੁਛ ਵੀ ਅੰਦਰ ਨਹੀਂ ਜਾਣ ਦਿੰਦੇ ਸਰ ਉਹ, ਜਿਨ੍ਹਾਂ ਨੇ ਸ਼ੂਜ਼ ਪਾਏ ਹੁੰਦੇ ਆ।
ਚੈਕਿੰਗ ਦਾ ਦੱਸੋ, ਚੈਕਿੰਗ ਕਿੱਦਾਂ ਹੁੰਦੀ?
ਚੈਕਿੰਗ ਦਾ ਸਰ ਉਹੀ ਮੈਂ ਦੱਸ ਰਹੀ ਹਾਂ, ਚੈਕਿੰਗ ਦਾ ਇਹ ਕਿ ਆਪਣੇ ਕੋਈ ਵੀ ਧਾਗਾ, ਕੋਈ ਵੀ ਨੋਜ਼ ਪਿੰਨ ਗਰਲਸ ਦੇ ਜਾਂ ਏਅਰਿੰਗਸ, ਕੁਛ ਵੀ ਛੋਟੀ ਤੋਂ ਛੋਟੀ ਚੀਜ਼ ਵੀ ਉਹ ਅੰਦਰ ਨਹੀਂ ਜਾਣ ਦਿੰਦੇ। ਈਵਨ ਪੈਨ ਪੈਨਸਲ ਕੁਛ ਵੀ ਨਹੀਂ, ਉਹਨਾਂ ਖੁਦ ਦਿੰਦੇ ਆ ਉਹ ਸਾਰਾ ਕੁਛ, ਬਟ ਅੰਦਰ ਕੁਛ ਨਹੀਂ ਜਾਣ ਦਿੰਦੇ ਉਹ। ਕਿਸੇ ਨੇ ਪੈਰ 'ਚ ਧਾਗਾ ਪਾਇਆ ਹੁੰਦਾ ਜਾਂ ਹੱਥ 'ਚ, ਉਹ ਵੀ ਉਤਾਰ ਦਿੰਦੇ ਆ, ਕੋਈ ਵੀ ਚੀਜ਼ ਅੰਦਰ ਨਾ ਜਾਵੇ, ਇਸ ਗੱਲ ਦਾ ਧਿਆਨ ਰੱਖਣਾ। ਅਤੇ ਦੂਸਰੀ ਗੱਲ, ਚੈਕਿੰਗ ਤਿੰਨ ਵਾਰ ਚੈਕਿੰਗ ਹੁੰਦੀ ਆ, ਸੋ ਆਪਾਂ ਨੂੰ ਖੁਦ ਧਿਆਨ ਦੇਣਾ ਚਾਹੀਦਾ ਹੈ ਕਿ ਆਪਣੇ ਕੋਈ ਚੇਨ ਜਾਂ ਕੋਈ ਕੜਾ ਜਾਂ ਕੁਛ ਹੋਰ ਵੀ ਨਹੀਂ ਪਾਇਆ ਹੋਣਾ ਚਾਹੀਦਾ।
ਠੀਕ ਹੈ, ਤੇ ਉਹ ਸਾਰਾ ਸਮਾਨ ਜੇ ਮੰਨ ਲਓ ਹੁੰਦਾ ਤੁਹਾਡਾ, ਤਾਂ ਉਹ ਜਮ੍ਹਾਂ ਕਰ ਲੈਂਦੇ ਇੱਕ ਜਗ੍ਹਾ ਤੇ?
ਹਾਂਜੀ ਸਰ, ਉਹ ਜਮ੍ਹਾਂ ਕਰ ਲੈਂਦੇ ਜਾਂ ਉਤਾਰ ਕੇ ਤੁਹਾਨੂੰ ਖੁਦ ਨੂੰ ਆਪਣੇ ਫੈਮਿਲੀ ਮੈਂਬਰ ਗਏ ਹੁੰਦੇ ਆ ਨਾਲ, ਉਹਨਾਂ ਨਾਲ ਰੱਖਣਾ ਪੈਂਦਾ ਜਾਂ ਖੁਦ ਦੀ ਕਿੱਟ 'ਚ ਪਾ ਕੇ ਉਹ ਸਬਮਿਟ ਕਰਵਾ ਦਿੰਦੇ ਆ, ਤਾਂ ਉਹ ਸਬਮਿਟ ਕਰਵਾਉਣੀ ਪੈਂਦੀ ਹੈ।
ਠੀਕ। ਠੀਕ ਹੈ। ਮੋਸਟਲੀ ਨਾ ਬੱਚਿਆਂ ਨੂੰ ਕਈ ਵਾਰ ਡਰੈਸਅਪ ਦਾ ਨਹੀਂ ਪਤਾ ਲੱਗਦਾ, ਤਾਂ ਡਰੈਸਅਪ ਤੁਸੀਂ ਦੱਸੋਗੇ ਥੋੜ੍ਹਾ ਜਿਹਾ, ਤੁਹਾਡੇ ਅਕੋਰਡਿੰਗ ਡਰੈਸਅਪ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਐਜ਼ ਜਦੋਂ ਤੁਸੀਂ ਪੇਪਰ ਦੇਣ ਜਾ ਰਹੇ ਹੋ?
ਜੀ ਸਰ, ਡਰੈਸਅਪ ਸਰ ਉਹ ਮਤਲਬ ਕਿ ਉਹਨਾਂ ਨੇ ਸ਼ਰਟ ਵਗੈਰਾ ਦਾ ਦੱਸਿਆ ਸੀਗਾ, ਅਗਰ ਸ਼ਰਟ ਹੈ ਜਾਂ ਕੁਛ ਹੋਰ ਹੈ ਤਾਂ ਉਹ ਮੇਨਲੀ ਇੱਕ ਕਲਰ ਦਾ ਹੋਵੇ, ਸਾਫ਼ ਹੋਵੇ, ਬਿਲਕੁਲ ਹੀ ਕਲੀਅਰ ਹੋਵੇ, ਉਹਦੇ 'ਤੇ ਕੋਈ ਲੋਗੋ ਜਾਂ ਕੁਛ ਹੋਣਾ ਨਹੀਂ ਚਾਹੀਦਾ।
ਫੰਕੀ ਨਹੀਂ ਹੋਣਾ ਚਾਹੀਦਾ।
ਹਾਂਜੀ ਜੀ ਸਰ, ਬਟ ਜ਼ਿਆਦਾ ਇਸ ਗੱਲ 'ਤੇ ਧਿਆਨ ਨਹੀਂ ਦਿੱਤਾ ਗਿਆ। ਮੈਂ ਦੇਖਿਆ ਆਪਾਂ ਕੁਛ ਵੀ ਪਾ ਕੇ ਜਾ ਸਕਦੇ ਹਾਂ, ਬਟ ਕੋਸ਼ਿਸ਼ ਕਰੋ ਕਿ ਆਪਣੇ ਹਿਸਾਬ ਨਾਲ ਆਪਾਂ ਠੀਕ ਕਰਕੇ ਜਾਈਏ ਸਭ ਕੁਛ।
ਠੀਕ ਹੈ, ਠੀਕ ਹੈ। ਫਾਰਮਲ ਮਤਲਬ ਜੋ ਵੀ ਤੁਹਾਡਾ ਨਾ ਸੂਟ ਹੈ, ਚਾਹੇ ਹੋਇਆ ਨਾ, ਚਾਹੇ ਤੁਸੀਂ ਲੋਅਰ ਟੀ-ਸ਼ਰਟ, ਜੋ ਮਤਲਬ ਫਾਰਮਲ ਪਾ ਕੇ ਜਾਓ, ਜ਼ਿਆਦਾ ਫੰਕੀ ਬਣ ਕੇ ਨਾ ਜਾਓ, ਕਿਉਂਕਿ ਪੰਜਾਬ ਪੁਲਿਸ ਐਜ਼ ਅ ਡਿਸਪਲਿਨ ਆ ਤੇ ਤੁਸੀਂ ਉਸ ਚੀਜ਼ ਨੂੰ ਨਾ ਭੰਗ ਕਰੋ, ਹਨਾ, ਤਾਂ ਉਸ ਤੋਂ ਬੈਟਰ ਆ ਇਹ।
ਜੀ ਸਰ। ਹਾਂਜੀ ਜੀ। ਯੈਸ ਸਰ। ਹਾਂਜੀ।
ਅੱਗੇ ਨੈਕਸਟ ਉਸ ਤੋਂ ਬਾਅਦ ਕੀ ਸਟੈਪ ਸੀਗਾ? ਇਹ ਜਦੋਂ ਮਤਲਬ ਹੁੰਦਾ ਤੁਹਾਨੂੰ ਸਾਰਾ ਟੋਕਨ ਵਗੈਰਾ ਦਿੰਦੇ ਨੇ ਸਾਰਾ, ਜਦੋਂ ਜਮ੍ਹਾਂ ਕਰ ਦਿੰਦੇ ਨੇ?
ਹਾਂਜੀ ਸਰ, ਟੋਕਨ ਮਿਲ ਜਾਂਦੇ ਨੇਗੇ ਉੱਥੇ, ਜਾਂ ਆਪਣੇ ਪੇਰੈਂਟਸ ਨਾਲ ਜਾਂਦਾ, ਕੋਈ ਫਰੈਂਡ ਜਾਂਦਾ ਆ ਤਾਂ ਉਹਨੂੰ ਫੜਾ ਕੇ ਜਾ ਸਕਦੇ ਆ ਬਾਹਰ।
ਠੀਕ ਹੈ। ਤਾਂ ਉਹਨਾਂ ਨੂੰ ਫੜਾ ਕੇ ਜਾ ਸਕਦੇ ਹੋ। ਠੀਕ ਹੈ, ਠੀਕ ਹੈ। ਤੇ ਕਿੰਨੇ ਵਜੇ ਐਂਟਰੀ ਦਾ ਮਤਲਬ ਕੀ ਸੀਨ ਸੀਗਾ?
ਹਾਂਜੀ ਸਰ।
ਐਂਟਰੀ ਬਾਰੇ ਦੱਸ ਦਿਓ ਬੱਚਿਆਂ ਨੂੰ। ਕਈ ਵਾਰ ਨਾ ਬੱਚੇ ਮੋਸਟਲੀ ਟਾਈਮ ਤੇ ਹੀ ਨਹੀਂ ਪਹੁੰਚਦੇ ਹੈਗੇ, ਤਾਂ ਉਹਦੇ ਬਾਰੇ ਦੱਸ ਦਿਓ ਇਹਨਾਂ ਨੂੰ।
ਜੀ ਸਰ। ਹੁਣ ਸਰ ਮੇਰਾ ਸੀਗਾ 9 ਤੋਂ ਸ਼ੁਰੂ ਸੀ, 9 AM ਤੋਂ ਪੇਪਰ ਸ਼ੁਰੂ ਸੀਗਾ, ਸੁਬਾਹ ਮੋਰਨਿੰਗ ਸ਼ਿਫਟ ਸੀਗੀ, ਤਾਂ ਮੈਂ ਸਰ ਉੱਥੇ 6 ਵਜੇ ਪਹੁੰਚ ਗਈ ਸੀਗੀ ਅਤੇ 7 ਵਜੇ ਤੱਕ ਉਹਨਾਂ ਨੇ ਰਿਪੋਰਟਿੰਗ ਦੇਣੀ ਹੁੰਦੀ ਹੈ ਕਿ ਕਿਹੜਾ ਬੱਚਾ ਆ ਗਿਆ, ਕਿਹੜਾ ਨਹੀਂ ਆਇਆ।
ਪਹੁੰਚ ਗਏ। ਓਕੇ,
ਉਸ ਤੋਂ ਬਾਅਦ ਫਿਰ 9 ਵਜੇ ਤੋਂ ਬਾਅਦ 8 ਵਜੇ ਤੱਕ ਤਕਰੀਬਨ ਉੱਥੇ ਸਾਨੂੰ ਖੜ੍ਹਨਾ ਪੈਂਦਾ ਹੈ।
ਓਕੇ।
8 ਵਜੇ ਉਹ ਸਲਿੱਪਸ ਲਗਾ ਦਿੰਦੇ ਨੇਗੇ ਰੋਲ ਨੰਬਰ 'ਤੇ ਇਸ ਤੋਂ ਤੱਕ, ਅਤੇ ਫਿਰ ਉਹ 8 ਵਜੇ ਤੋਂ ਸਲਿੱਪ ਦੇਖ ਕੇ, ਆਪਾਂ ਰੋਲ ਨੰਬਰ ਦੇਖ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣਾ ਕਿਹੜਾ ਰੂਮ ਹੈ, ਕਿਹੜੀ ਲੈਬ ਹੈ, ਹੈ ਨਾ।
ਹੂੰ
ਉਸ ਦੇ ਰਿਗਾਰਡਿੰਗ ਆਪਾਂ ਉੱਥੇ ਪਹੁੰਚ ਜਾਂਦੇ ਹਾਂ। ਉਸ ਤੋਂ ਪਹਿਲਾਂ ਵੀ ਸਰ ਬਹੁਤ ਟਾਈਮ ਲੱਗਦਾ ਕਿਉਂਕਿ ਚੈਕਿੰਗ ਹੁੰਦੀ ਆ ਸਾਰੀ, ਕਿ ਕੁਛ ਪਾਇਆ ਨਾ ਹੋਵੇ ਜਾਂ ਕੁਛ ਲਗਾਇਆ ਨਾ ਹੋਵੇ।
ਹੂੰ ਹੂੰ
ਈਵਨ ਬੋਇਜ਼ ਦੀ ਬਹੁਤ ਜ਼ਿਆਦਾ ਸਖਤਾਈ ਨਾਲ ਹੁੰਦੀ ਹੈ ਚੈੱਕ, ਉਹਨਾਂ ਦੇ ਸ਼ੂਜ਼ ਉਤਰਵਾਏ ਜਾਂਦੇ ਨੇਗੇ ਤਾਂ ਕਿ ਕੋਈ ਡਿਵਾਈਸ ਅੰਦਰ ਨਾ ਚੱਲ ਜਾਏ।
ਹੂੰ
ਉਹਨਾਂ ਦੀਆਂ ਪੱਗਾਂ ਉੱਪਰ ਕਰਕੇ ਸਾਰੇ ਈਅਰਸ ਚੈੱਕ ਕੀਤੇ ਜਾਂਦੇ ਉਹਨਾਂ ਦੇ।
ਠੀਕ ਹੈ। ਓਕੇ।
ਜੀ ਸਰ।
ਦੇਖ ਰਹੇ ਹੋ ਦੋਸਤੋ, ਬਹੁਤ ਹੀ ਸਟ੍ਰਿਕਟਨੈਸ ਆ ਜਿਹੜੀ ਚੱਲ ਰਹੀ ਹੈ ਪੰਜਾਬ ਪੁਲਿਸ ਨੂੰ ਲੈ ਕੇ, ਤੇ ਵਧੀਆ ਵੀ ਇੱਕ ਪੱਖੋਂ, ਕਿਉਂਕਿ ਜਿਹੜਾ ਬੱਚਾ ਮਿਹਨਤੀ ਆ ਉਹੀ ਹੁਣ ਅੱਗੇ ਨਿਕਲੇਗਾ ਉਸ ਚੀਜ਼ ਲੈ ਕੇ, ਹਨਾ। ਤਾਂ ਕੋਈ ਵੀ ਚੁਸਤ ਚਲਾਕੀ ਕਰਨ ਦੀ ਕੋਈ ਕੋਸ਼ਿਸ਼ ਨਾ ਕਰਿਓ ਕਿ ਕੋਈ ਕੁਝ ਲੈ ਜਾਊਗਾ ਜਾਂ ਕੁਝ ਹੋਰ ਨਾ, ਕੋਈ ਇਲੈਕਟ੍ਰੋਨਿਕ ਡਿਵਾਈਸ ਦੀ ਤਰ੍ਹਾਂ, ਠੀਕ ਹੈ। ਤੇ ਬਾਕੀ ਜਿਵੇਂ ਡਰੈਸਅਪ ਦੱਸਤਾ ਤੁਹਾਨੂੰ ਸਾਰਾ, ਸ਼ਡਿਊਲ ਦੱਸਤਾ ਕਿੱਦਾਂ ਬੈਠਣਾ ਸਾਰਾ ਕੁਝ, ਤੇ ਹੋਰ ਕੁਝ ਚੀਜ਼ ਆਪਾਂ ਕੋਈ ਮਿਸ ਕਰਦੇ ਹੋਈ ਚੀਜ਼ ਆਪਾਂ?
ਜੀ ਸਰ, ਜਦੋਂ ਆਪਾਂ ਰੂਮ 'ਚ ਜਾਂਦੇ ਹਾਂ, ਆਪਾਂ ਨੂੰ ਮਿਲ ਜਾਂਦਾ ਆ, ਲੈਬ ਮਿਲ ਜਾਂਦੀ ਆ ਆਪਾਂ ਨੂੰ। ਆਪਾਂ ਰੂਮ 'ਚ ਐਂਟਰ ਹੁੰਦੇ ਹਾਂ ਤਾਂ ਉੱਥੋਂ ਸਭ ਤੋਂ ਪਹਿਲਾਂ ਇੱਕ ਟੀਚਰ ਬੈਠਾ ਹੁੰਦਾ ਆ, ਜਿਹਨੂੰ ਆਪਾਂ ਆਪਣਾ ਐਡਮਿਟ ਕਾਰਡ ਦੇਣਾ ਹੁੰਦਾ ਆ।
ਹੂੰ
ਐਡਮਿਟ ਕਾਰਡ ਰਾਹੀਂ ਉਹ ਰੋਲ ਨੰਬਰ ਦੇਖਦੇ ਆ, ਚੈੱਕ ਕਰਦੇ ਆ ਕਿ ਹਾਂ, ਇਸੇ ਰੂਮ ਦਾ ਬੱਚਾ ਇਹ।
ਹੂੰ
ਇਸੇ ਰੂਮ ਤੋਂ ਬਾਅਦ ਉਹ ਫਿਰ ਆਪਣੇ ਪਿਕ ਹੁੰਦੀ ਆ, ਆਪਣੀ ਪਿਕ ਹੁੰਦੀ ਆ, ਲਾਈਵ ਪਿਕ ਹੁੰਦੀ ਆ, ਅਤੇ ਉਸ ਤੋਂ ਬਾਅਦ ਉਹ ਲੈਫਟ ਥੰਬ ਹੁੰਦਾ, ਥੰਬ ਲੱਗਦਾ ਆ, ਤਾਂ ਉਹ ਵੈਰੀਫਿਕੇਸ਼ਨ ਹੁੰਦੀ ਆ ਥੰਬ ਦੇ ਔਰ ਫੇਸ ਦੀ ਵੀ ਹੁੰਦੀ ਆ। ਅਤੇ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਮਤਲਬ ਕਿ ਕਰ ਲਿਆ ਵੈਰੀਫਿਕੇਸ਼ਨ, ਵੈਰੀਫਿਕੇਸ਼ਨ ਹੋ ਗਈ, ਤਾਂ ਉੱਥੇ ਕੰਪਿਊਟਰਾਈਜ਼ 'ਤੇ ਵੀ ਉੱਪਰ ਨੰਬਰ ਲਿਖੇ ਹੁੰਦੇ ਆ, ਜਿਵੇਂ ਕਿ ਉਹ ਉਦਾਹਰਨ ਵਜੋਂ ਆਪਾਂ ਕਹਿ ਸਕਦੇ ਹਾਂ ਐਗਜ਼ਾਮਪਲ ਲਈ T20, T17, ਹੈ ਨਾ, ਜਾਂ C18, ਇੱਦਾਂ ਇੱਦਾਂ ਕਰਕੇ ਲੱਗੇ ਹੁੰਦੇ ਆ।
okay,
ਤਾਂ ਉਹ ਔਨਲਾਈਨ ਹੀ ਉਹਨਾਂ ਨੂੰ ਮਿਲਦਾ ਆ, ਉਹ ਐਡਮਿਟ ਕਾਰਡ ਦੇ ਉੱਪਰ ਲਿਖ ਦਿੰਦੇ ਆ ਕਿ ਤੁਹਾਡਾ ਕੰਪਿਊਟਰ ਨੰਬਰ ਇਹ ਆ, ਤੁਹਾਨੂੰ ਉਸੇ ਕੰਪਿਊਟਰ 'ਤੇ ਬੈਠਣਾ ਪੈਂਦਾ ਸੀ।
ਠੀਕ, ਓਕੇ,
ਕੋਈ ਇੱਦਾਂ ਨਹੀਂ ਹੈਗਾ ਕਿ ਆਪਣੀ ਮਰਜ਼ੀ ਨਾਲ ਜਾ ਕੇ ਬੈਠ ਜਾਂਗੇ ਆਪਾਂ ਅੰਦਰ।
ਠੀਕ ਹੈ। ਤੇ ਉਸ ਤੋਂ ਬਾਅਦ ਜਿਵੇਂ ਹੁਣ ਪੇਪਰ ਸਟਾਰਟ ਹੋ ਜਾਂਦਾ ਹੈ, ਠੀਕ ਹੈ, ਉਹਦੇ ਬਾਰੇ ਦੱਸੋ ਵੀ ਕਿੱਦਾਂ ਕਿੱਦਾਂ ਬੱਚੇ ਅਟੈਂਪਟ ਕਰਦੇ ਨੇ ਜਾਂ ਸੇਵ ਕਰਨ ਦਾ ਜਾਂ ਹਰ ਇੱਕ ਚੀਜ਼ ਲਾਸਟ ਤੱਕ।
ਹਾਂਜੀ ਸਰ।
ਵੈਸੇ ਤਾਂ ਸਰ ਉੱਥੇ ਜਿਹੜੇ ਟੀਚਰ ਹੁੰਦੇ ਆ, ਉਹ ਨਾਲ ਦੀ ਨਾਲ ਆਪਣੇ ਇੰਸਟਰਕਸ਼ਨਸ ਦੇਈ ਜਾਂਦੇ ਆ ਕਿ ਤੁਸੀਂ ਇਹ ਕਰਨਾ, ਇਹ ਕਰਨਾ। ਪੇਪਰ ਆਪਣੇ ਟਾਈਮ 'ਤੇ ਹੀ ਸ਼ੁਰੂ ਹੋਣਾ।
ਓਕੇ।
ਜਦੋਂ ਪੇਪਰ ਸ਼ੁਰੂ ਹੋਣਾ ਆ, ਕਿਸੇ ਦਾ ਪਹਿਲਾਂ ਵੀ ਹੋ ਜਾਂਦਾ, ਕਿਸੇ ਦਾ ਬਾਅਦ 'ਚ ਵੀ ਹੁੰਦਾ ਆ। ਮੇਰਾ ਸਰ ਇੱਦਾਂ ਸੀ ਕਿ ਸਾਰੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਗਏ ਸੀ, ਮੇਰਾ ਲਾਸਟ 3 ਔਰ 4 ਮਿੰਟ ਲੇਟ ਹੋਇਆ ਸੀਗਾ ਸਟਾਰਟ ਅਤੇ ਮੇਰਾ ਖਤਮ ਵੀ ਲਾਸਟ 3 ਔਰ 4 ਮਿੰਟ 'ਤੇ ਹੋਇਆ ਕਿਉਂਕਿ ਨਹੀਂ ਸਰ।
ਮਤਲਬ ਇੱਦਾਂ ਨਹੀਂ ਹੈ ਕੋਈ ਕੁਛ ਹੈ ਨਾ ਵੀ ਤੁਹਾਡਾ ਆਪਣਾ ਟਾਈਮ ਹੈ, ਇੰਡੀਵਿਜੂਅਲ ਟਾਈਮ ਹੈ।
ਹਾਂਜੀ, ਆਪਣਾ ਟਾਈਮ ਹੈ। ਹਾਂਜੀ, ਇਸ ਲਈ ਘਬਰਾਉਣਾ ਨਹੀਂ ਚਾਹੀਦਾ ਵੀ ਮੇਰਾ ਪੇਪਰ ਸ਼ੁਰੂ ਨਹੀਂ ਹੋਇਆ, ਬਾਕੀਆਂ ਦਾ ਸ਼ੁਰੂ ਹੋ ਗਿਆ, ਹੋ ਜਾਏਗਾ। ਟਾਈਮ ਥੋੜ੍ਹਾ ਦਿੰਦੇ ਨੇ ਉਹ, ਆਪਣੇ ਟਾਈਮ ਦੇ ਹਿਸਾਬ ਨਾਲ ਹੁੰਦਾ।
ਠੀਕ ਹੈ।
ਅਤੇ ਸਰ ਉੱਥੇ ਪੈੱਨ ਵਗੈਰਾ ਹੁੰਦੇ ਆ, ਉਹ ਖੁਦ ਦਿੰਦੇ ਆ।
ਜਿਵੇਂ ਹੂੰ
ਇੱਕ ਪੈੱਨ ਔਰ ਇੱਕ ਸ਼ੀਟ ਦਿੰਦੇ ਆ। ਸ਼ੀਟ ਦੇ ਉੱਪਰ ਆਪਣਾ ਨੇਮ ਔਰ ਰੋਲ ਨੰਬਰ ਲਿਖਣਾ ਹੁੰਦਾ ਆ, ਤਾਂ ਉਹ ਸ਼ੀਟ ਬਾਹਰ ਨਹੀਂ ਆਉਣ ਦਿੰਦੇ, ਉਹ ਆਪਣੇ ਕੋਲ ਹੀ ਕਲੈਕਟ ਕਰ ਲੈਂਦੇ ਆ ਆਉਂਦੇ ਟਾਈਮ।
ਹੂੰ ਓਕੇ।
ਉਸ ਤੋਂ ਬਾਅਦ ਐਡਮਿਟ ਕਾਰਡ ਹੁੰਦਾ ਜਿਹੜਾ, ਉਹ ਹਾਫ ਉਹ ਰੱਖ ਲੈਂਦੇ ਆ, ਪਿਕ ਜਿਹਦੇ ਆਪਾਂ ਆਪਣੀ ਪਾਸਪੋਰਟ ਸਾਈਜ਼ ਓਰੀਜਨਲ ਪਿਕ ਲਗਾਈ ਹੁੰਦੀ ਆ, ਉਹ ਹਾਫ ਉਹ ਰੱਖ ਲੈਂਦੇ ਅਤੇ ਹਾਫ ਆਪਾਂ ਨੂੰ ਦੇ ਦਿੰਦੇ ਆ ਵਾਪਸ।
ਹਾਂਜੀ ਹਾਂਜੀ। ਠੀਕ ਹੈ।
ਜੀ ਸਰ, ਸਾਈਨ ਹੁੰਦੇ ਆ, ਅਟੈਂਡੈਂਸ ਲੱਗਦੀ ਆ ਉੱਥੇ, ਸਾਈਨ ਹੁੰਦੇ ਆ ਸਰ, ਉਹਨਾਂ ਕੋਲ ਸਲਿੱਪ ਆਉਂਦੀ ਆ, ਸਲਿੱਪ ਦੇ ਉੱਪਰ ਆਪਣੀ ਪਿਕ ਹੁੰਦੀ ਆ, ਰੋਲ ਨੰਬਰ ਹੁੰਦਾ, ਉਹਦੇ ਸਾਈਨ ਕਰਨੇ ਹੁੰਦੇ ਆ ਅੱਗੇ ਸਰ।
ਹੂੰ। ਬਿਲਕੁਲ ਬਿਲਕੁਲ।
ਜੀ।
ਠੀਕ। ਅਤੇ ਮਤਲਬ ਜਿਵੇਂ ਕੋਈ ਨਾ ਮੈਥ ਹੈ ਜਾਂ ਕੋਈ ਰੀਜ਼ਨਿੰਗ ਦਾ ਕੁਛ ਵੀ ਤੁਸੀਂ ਸਾਨੂੰ ਨਿਕਾਲ ਕੇ ਦੇਖਣਾ, ਤਾਂ ਉਹਦੇ ਲਈ ਤੁਹਾਨੂੰ ਕੋਈ ਐਕਸਟਰਾ ਸ਼ੀਟਸ ਵਗੈਰਾ ਜਾਂ ਕੁਛ ਵੀ ਉਹ ਸਾਰਾ ਪ੍ਰੋਵਾਈਡ ਕਰ ਦਿੰਦੇ ਨੇ?
ਐਕਸਟਰਾ ਸ਼ੀਟ ਨਹੀਂ ਸਰ, ਇੱਕੋ ਹੀ ਸ਼ੀਟ ਮਿਲਦੀ ਆ ਉੱਥੇ ਜਾਂਦਿਆਂ ਨੂੰ ਆਪਾਂ ਨੂੰ।
ਸਿਰਫ ਇੱਕੋ ਸ਼ੀਟ ਮਿਲਦੀ?
ਇੱਕੋ ਸ਼ੀਟ, ਹਾਂਜੀ ਸਰ।
ਠੀਕ ਹੈ, ਉਸ 'ਤੇ ਹੀ ਸਾਰਾ ਕੁਛ ਕਰਨਾ ਜੋ ਵੀ ਕਰਨਾ।
ਕਰਨਾ ਹੁੰਦਾ ਔਰ ਉਹੀ ਸਬਮਿਟ ਕਰ ਲੈਂਦੇ ਆ, ਉਹ ਆਪਣੇ ਕੋਲ ਰੱਖ ਲੈਂਦੇ ਆ, ਬਾਹਰ ਨਹੀਂ ਆਉਣ ਦਿੰਦੇ।
ਓਕੇ ਓਕੇ।
ਐਕਸਟਰਾ ਸ਼ੀਟ ਵੀ ਪ੍ਰੋਵਾਈਡ ਕੀਤੀ ਜਾਂਦੀ ਆ ਅਗਰ ਬੱਚੇ ਨੂੰ, ਇਨਕੇਸ ਰਫ ਸ਼ੀਟ ਹੁੰਦੀ ਆ।
ਹਾਂਜੀ ਹਾਂ।
ਠੀਕ ਹੈ, ਆਪਾਂ ਨੂੰ ਇੱਕ ਤੋਂ ਜ਼ਿਆਦਾ ਚਾਹੀਦੀ ਆ ਤਾਂ ਆਪਾਂ ਉੱਥੋਂ ਲੈ ਸਕਦੇ ਹਾਂ ਡਿਪਾਰਟਮੈਂਟ 'ਚ। ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇੱਕ ਸ਼ੀਟ 'ਤੇ ਹੀ ਕਰਨਾ ਹੈ, ਤੁਸੀਂ ਦੋ ਤਿੰਨ ਜਿੰਨੀਆਂ ਵੀ ਤੁਹਾਡੀਆਂ ਰਫ ਸ਼ੀਟ ਯੂਜ਼ ਹੁੰਦੀਆਂ ਨੇ, ਤੁਸੀਂ ਕਰ ਸਕਦੇ ਹੋ ਉਹਦੇ ਵਿੱਚ।
ਬਟ ਮੈਮ ਉਹ ਸਬਮਿਟ ਸਾਰੀਆਂ ਕਰਵਾ ਲੈਂਦੇ।
ਹਾਂ, ਸਬਮਿਟ ਸਾਰੀਆਂ ਕਰ ਲੈਂਦੇ ਨੇ।
ਸਬਮਿਟ ਵੀ ਸਾਰੀਆਂ, ਮਤਲਬ ਐ ਨਹੀਂ ਹੈਗਾ ਵੀ ਘਰ ਨੂੰ ਲੈ ਜਾਓ।
ਹਾਂ, ਘਰ ਨਹੀਂ ਲਿਜਾ ਸਕਦੇ, ਪਰ ਤੁਸੀਂ ਯੂਜ਼ ਕਰਨ ਲਈ ਉੱਥੇ ਜਿੰਨੀਆਂ ਮਰਜ਼ੀ ਵਰਤ ਸਕਦੇ ਹੋ।
ਹਾਂਜੀ, ਨਹੀਂ ਲਿਜਾ ਸਕਦੇ। ਹਾਂਜੀ ਹਾਂ।
ਇਹ ਕੁੜੀ ਸੀਗੀ ਆਪਣੀ 2023 ਵਾਲੀ ਸਿਲੈਕਟਡ ਕੈਂਡੀਡੇਟ, ਤੇ ਇਹ ਨੇ 24 ਵਾਲੇ, ਹੁਣ ਸਿਲੈਕਟਡ ਹੋਣਗੇ ਅੱਗੇ ਨੈਕਸਟ ਸਾਰਾ। ਤੇ ਹੋਰ ਕੋਈ ਚੀਜ਼ ਆਪਾਂ ਮਿਸ ਕਰਦੇ ਹੋਈਏ ਜਿਹੜਾ ਕਿ ਪਤਾ ਨਾ ਹੋਵੇ ਬੱਚਿਆਂ ਨੂੰ, ਕੋਈ ਛੋਟੀ ਤੋਂ ਛੋਟੀ ਹੋਰ ਕੋਈ ਚੀਜ਼? ਗਰਲਸ ਤੁਸੀਂ ਦੱਸੋ ਕੁਝ।
ਤੁਸੀਂ ਥੋੜ੍ਹਾ ਇਹ ਗਾਈਡ ਕਰ ਦਿਓ ਕਿ ਪੇਪਰ ਦੇ ਵਿੱਚ ਪੰਜਾਬ ਜੀਕੇ ਤੋਂ ਜਾਂ ਪਲੀਜ਼।
ਦੋਸਤੋ, ਇਹ ਸੀਗਾ ਪੇਪਰ ਦਾ ਹਾਲ, ਜਿਵੇਂ ਜਿਵੇਂ ਬੱਚਿਆਂ ਦਾ ਪੇਪਰ ਹੋ ਰਿਹਾ, ਅਟੈਂਪਟ ਕਿੱਦਾਂ ਕਰਨਾ, ਤੁਸੀਂ ਨੇ ਕੀ ਕੀ ਚੀਜ਼ਾਂ ਲੈ ਕੇ ਆਉਣੀਆਂ ਨੇ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਡਿਟੇਲ ਭੇਜਤਾ। ਜਿਹੜੇ ਬੱਚੇ ਨੂੰ ਨਹੀਂ ਪਤਾ ਲੱਗਦਾ ਹੈਗਾ, ਉਹ ਐਟਲੀਸਟ ਆਹ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਦੇ ਨਾਲ ਜਿਨ੍ਹਾਂ ਦਾ ਕੋਈ ਫਰਦਰ ਪੇਪਰ ਹੈ। ਤੇ ਕਈ ਬੱਚਿਆਂ ਨੂੰ ਪੇਪਰ ਨਹੀਂ ਪਤਾ ਲੱਗ ਰਿਹਾ ਕਿ ਕਦੋਂ ਉਹਨਾਂ ਦਾ ਪੇਪਰ ਆ, ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ ਜੇ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਕਿਸੇ ਨੂੰ ਲੈ ਕੇ ਕਿ ਪੰਜਾਬ ਪੁਲਿਸ ਨੂੰ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਤਾਂ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਠੀਕ ਹੈ ਜੀ। ਤੇ ਕੋਈ ਵੀ ਅਕੈਡਮੀ ਵਾਲਾ ਇੱਦਾਂ ਨਹੀਂ ਕਹਿੰਦਾ ਹੈ ਕਿ ਮੈਨੂੰ ਕਾਲ ਕਰੋ, ਬਟ ਮੈਂ ਕਹਿਣਾ ਮੈਂ ਜਿੰਨਾ ਮਰਜ਼ੀ ਬਿਜ਼ੀ ਹੋਵਾਂ, ਮੈਂ ਮੇਰੀ ਆਪਣੀ ਅਕੈਡਮੀ ਦੇ ਕੰਮ ਦੇ ਵਿੱਚ ਕੁਛ ਵੀ ਆ, ਮੈਂ ਹਮੇਸ਼ਾ ਤੁਹਾਡਾ ਕਾਲ ਪਿਕ ਕਰਾਂਗਾ। ਫਰਦਰ ਕਈ ਵਾਰ ਮੈਂ ਬਿਜ਼ੀ ਹੋਵਾਂ ਤਾਂ ਤੁਸੀਂ ਮੇਰੇ ਇਸੇ ਨੰਬਰ 'ਤੇ WhatsApp 'ਤੇ ਮੈਨੂੰ ਮੈਸੇਜ ਛੱਡ ਸਕਦੇ ਹੋ। ਕੋਈ ਵੀ ਇਸ ਤਰ੍ਹਾਂ ਦਾ ਬੱਚਾ ਨਹੀਂ ਗਾ ਜਿਸ ਦਾ ਮੈਂ ਰਿਪਲਾਈ ਨਹੀਂ ਕਰਦਾ ਹੈਗਾ, ਹਰ ਇੱਕ ਬੱਚੇ ਦਾ ਰਿਪਲਾਈ ਮੈਂ ਜ਼ਰੂਰ ਕਰਦਾ ਹਾਂ। ਠੀਕ ਹੈ, ਤਾਂ ਇਹ ਨਾ ਹੋਵੇ ਮੇਰੀ ਇੱਕ ਛੋਟੀ ਜਿਹੀ ਗਾਈਡੈਂਸ ਤੁਹਾਡੀ ਪੂਰੀ ਲਾਈਫ ਬਣਾ ਸਕਦੀ ਆ। ਤਾਂ ਤੁਸੀਂ ਕਿਸ ਚੀਜ਼ ਨੂੰ ਲੈ ਕੇ ਘਬਰਾਉਣਾ ਨਹੀਂ ਹੈਗਾ, ਠੀਕ ਹੈ? ਕੋਈ ਸੰਗ ਸ਼ਰਮ ਵਾਲੀ ਕੋਈ ਗੱਲ ਨਹੀਂ ਹੈ ਇਹਦੇ ਵਿੱਚ, ਚਾਹੇ ਤੁਸੀਂ ਕਿਹੜੀ ਵੀ ਅਕੈਡਮੀ ਦੇ ਵਿੱਚੋਂ ਮਰਜ਼ੀ ਹੋ ਕੁਝ, ਠੀਕ ਹੈ? ਆਪਾਂ ਤੁਹਾਨੂੰ ਫ੍ਰੀ ਆਫ ਕਾਸਟ ਹਰ ਇੱਕ ਚੀਜ਼ ਦਾ ਜਿਹੜਾ ਗਾਈਡੈਂਸ ਜਿਹੜੀ ਪ੍ਰੋਵਾਈਡ ਕਰਦੇ ਹਾਂ। ਤੇ ਜਦੋਂ ਵੀ ਤੁਸੀਂ ਨੇ ਹੁਣ ਨੈਕਸਟ, ਹੁਣ ਜਿਵੇਂ ਤੁਹਾਡੇ ਪੇਪਰ ਹੋ ਜਾਂਦੇ ਨੇ, ਅੱਗੇ ਫਰਦਰ ਤੁਹਾਨੂੰ ਪਤਾ ਹੁਣ ਤੁਹਾਡਾ ਫਿਜ਼ੀਕਲ ਟ੍ਰਾਇਲ ਆ, ਉਹਦੇ ਲਈ ਤੁਸੀਂ ਨੇ ਅਕੈਡਮੀ ਤੁਹਾਨੂੰ ਪਤਾ ਹੀ ਆ, ਆਪਣੀ ਅਕੈਡਮੀ ਦੋਨੋਂ ਜਗ੍ਹਾ ਤੇ ਖੰਨੇ ਵੀ ਹੈ ਤੇ ਲੁਧਿਆਣੇ ਵੀ ਹੈ ਜੀ। ਹੁਣ ਨਿਊ ਬ੍ਰਾਂਚ ਓਪਨ ਹੋਈ ਆ, ਤਾਂ ਤੁਸੀਂ ਇੱਥੇ ਆ ਕੇ ਆਪਣੀ ਫਿਜ਼ੀਕਲ ਦੀ ਤਿਆਰੀ ਜਿਹੜੀ ਵਧੀਆ ਕਰ ਸਕਦੇ ਹੋ। ਇੱਕ ਵਾਰ ਜ਼ਰੂਰ ਆ ਕੇ ਵਿਜ਼ਿਟ ਕਰੋ, ਸਾਰਾ ਕੁਝ ਦੇਖੋ, ਖਾਣਾ ਪੀਣਾ ਵਧੀਆ ਸਭ, ਹਨਾ, ਗਰਾਊਂਡਸ, ਟ੍ਰੇਨਿੰਗ, ਹਰ ਇੱਕ ਚੀਜ਼ ਦਾ ਤੁਹਾਨੂੰ ਫੈਸਿਲਿਟੀ ਇੱਥੇ ਮਿਲੂਗੀ। ਕੁੜੀਆਂ ਮੁੰਡਿਆਂ ਦੇ ਅਲੱਗ-ਅਲੱਗ ਹੋਸਟਲ ਫੈਸਿਲਿਟੀ, ਰਹਿਣ ਦੇ ਲਈ ਸਭ ਚੀਜ਼ਾਂ ਇੱਦਾਂ, ਹਨਾ। ਤੇ ਬਾਕੀ ਨੀਚੇ ਦਾ ਨੰਬਰ ਹੈ ਡਿਸਪਲੇ ਹੋ ਰਿਹਾ 8847478213। ਤੁਸੀਂ ਇੱਥੇ ਕਿਤੇ ਵੀ ਟਾਈਮ ਕਾਲ ਕਰਕੇ ਤੇ ਮੇਰੇ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਵੀਡੀਓ ਕਿੱਦਾਂ ਲੱਗੀ ਮੈਨੂੰ ਨੀਚੇ ਕਮੈਂਟ ਜ਼ਰੂਰ ਕਰਿਓ। ਤੇ ਜੇ ਕੁਝ ਹੋਰ ਬੱਚੇ ਤੋਂ ਪੁੱਛਣਾ ਹੋਇਆ, ਉਹ ਆਪਣੇ ਬਹੁਤ ਸਾਰੇ ਬੱਚਿਆਂ ਦੇ ਤਾਂ ਪੇਪਰ ਹੋ ਰਹੇ ਨੇ, ਤਾਂ ਆਪਾਂ ਨੈਕਸਟ ਵੀਡੀਓ 'ਚ ਕੁਝ ਹੋਰ ਬੱਚੇ ਦੇ ਨਾਲ ਆਪਾਂ ਇੰਟਰਵਿਊ ਕਰਕੇ ਉਹਦਾ ਇੱਦਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਮਿਲਦਾ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਨਾਲ, ਤਦ ਤੱਕ ਦੇ ਲਈ ਜੈ ਹਿੰਦ।